ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਅੱਜ ਰਾਤ ਯਾਨੀ ਕਿ 17 ਤਰੀਕ ਰਾਤ ਅਤੇ 18 ਤਰੀਕ ਅਤੇ ਆਉਣ ਵਾਲੇ ਇੱਕ ਹਫ਼ਤੇ ਦੇ ਮੌਸਮ ਦੀ ਜਿਹੜੀ ਤਾਜ਼ਾ ਜਾਣਕਾਰੀ ਹੈ, ਅਪਡੇਟ ਹੈ, ਅੰਦਾਜ਼ਨ ਅਪਡੇਟ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਦੇ ਹੁੰਦੇ ਹਾਂ, ਜਿਨ੍ਹਾਂ ਨੇ ਅਜੇ ਤੱਕ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਅਤੇ ਜਿਨ੍ਹਾਂ ਨੇ YouTube channel Mosam Punjab TV ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਅੱਜ ਰਾਤ ਦੇ ਮੌਸਮ ਦੀ ਜੇਕਰ ਗੱਲ ਕਰੀਏ ਤਾਂ ਅੱਜ raat da mosam ਹੈ ਜਿਹੜਾ ਬਿਲਕੁਲ ਸਾਫ਼ ਤੇ ਖੁਸ਼ਕ ਬਣ ਚੁੱਕਿਆ ਹੈ। ਤੁਸੀਂ ਦੇਖ ਵੀ ਪਾ ਰਹੇ ਹੋਵੋਗੇ ਜਿਹੜੀਆਂ ਲਾਈਵ ਸੈਟਲਾਈਟ ਦੀਆਂ ਤਸਵੀਰਾਂ ਨੇ ਭਾਰਤੀ ਮੌਸਮ ਵਿਗਿਆਨ ਦੇ ਸੈਟਲਾਈਟ ਦੀਆਂ, ਉਸ ਦੇ ਵਿੱਚ ਜਿਹੜਾ ਮੌਸਮ ਹੈ ਬਿਲਕੁਲ ਸਾਫ਼ ਤੇ ਖੁਸ਼ਕ ਬਣ ਚੁੱਕਿਆ ਹੈ। ਕਿਸੇ ਵੀ ਇਲਾਕੇ ਦੇ ਵਿੱਚ ਕੋਈ ਵੀ ਬੱਦਲਵਾਈ ਨਹੀਂ ਹੈਗੀ। ਸਿਰਫ ਜਿਹੜੇ ਉੱਪਰਲੇ ਖੇਤਰ ਨੇ ਪਹਾੜੀ ਇਲਾਕਿਆਂ ਦੇ ਵਿੱਚ ਇੱਥੇ ਬਰਫ਼ਬਾਰੀ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ, ਜਿਵੇਂ ਜੰਮੂ ਐਂਡ ਕਸ਼ਮੀਰ ਦੇ ਉੱਪਰਲੇ ਇਲਾਕੇ ਤੇ ਇੱਧਰੋਂ ਹਿਮਾਚਲ ਦੇ ਕੁਝ ਖੇਤਰਾਂ ਦੇ ਵਿੱਚ ਜਿਹੜੀ ਹਲਕੀ ਫੁਲਕੀ ਬਰਫ਼ਬਾਰੀ ਹੈ ਜਿਹੜੀ ਥੋੜ੍ਹੀ ਬਹੁਤ, ਹਜੇ ਜ਼ਿਆਦਾ ਨਹੀਂ, ਹਲਕੀ ਫੁਲਕੀ ਬਰਫ਼ਬਾਰੀ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਜੇਕਰ ਗੱਲ ਕਰੀਏ ਤਾਪਮਾਨ ਦੀ ਤਾਂ ਤਾਪਮਾਨ ਦੇ ਵਿੱਚ ਇੱਕ ਵੱਡੀ ਗਿਰਾਵਟ ਜਿਹੜੀ ਦਰਜ ਕੀਤੀ ਗਈ ਹੈ, ਜਿਹੜੀ ਕਿ 9 ਡਿਗਰੀ ਦੇ ਲੈ ਕੇ 11 ਡਿਗਰੀ ਦੇ ਵਿੱਚ ਵਿੱਚ ਜਿਹੜਾ ਰਾਤ ਦਾ ਤਾਪਮਾਨ ਆ ਉਹ ਦਰਜ ਕੀਤਾ ਜਾ ਰਿਹਾ ਹੈ। ਅੱਜ ਜਿਹੜਾ ਘੱਟੋ ਘੱਟ ਅੱਜ ਦੇ ਰਾਤ ਦੇ ਪਿਛਲੀ ਲੰਘੀ ਰਾਤ ਦੇ ਤਾਪਮਾਨ ਦੀ ਜਾਂ ਸਵੇਰ ਦੀ ਗੱਲ ਕਰੀਏ ਤਾਂ ਅੱਜ ਜਿਹੜੇ ਤਾਪਮਾਨ ਸੀ ਉਹ ਘੱਟੋ ਘੱਟ 9 11 ਡਿਗਰੀ ਦੇ ਤੋਂ ਉੱਪਰ ਥੋੜ੍ਹੇ ਜਿਹੇ 11.5, 11.6, 11.9 ਇਸ ਤਰ੍ਹਾਂ ਵੱਖ-ਵੱਖ ਖੇਤਰਾਂ ਦੇ ਜਿਹੜੇ ਤਾਪਮਾਨ ਨੇ ਉਹ ਦਰਜ ਕੀਤੇ ਗਏ ਨੇ। ਹੋ ਸਕਦਾ ਕੱਲ੍ਹ ਨੂੰ ਸ੍ਰੀ ਅਨੰਦਪੁਰ ਸਾਹਿਬ ਦੇ ਨਾਲ ਲੱਗਦੇ ਇਲਾਕੇ ਜਾਂ ਪਠਾਨਕੋਟ ਦੇ ਨਾਲ ਲੱਗਦੇ ਇਲਾਕੇ, ਜਿਹੜੇ ਪਹਾੜੀ ਇਲਾਕਿਆਂ ਦੇ ਨਾਲ ਲੱਗਦੇ ਇਲਾਕੇ ਨੇ, ਉਹਨਾਂ ਦੇ ਵਿੱਚ 9 ਡਿਗਰੀ ਦੇ ਕਰੀਬ ਜਿਹੜਾ ਰਾਤ ਦਾ ਤਾਪਮਾਨ ਆ ਜਿਹੜਾ ਉਹ ਦਰਜ ਕੀਤਾ ਜਾਵੇ। ਬਾਕੀ ਦੋਸਤੋ, ਦਿਨ ਦੇ ਤਾਪਮਾਨ ਜਿਹੜੇ ਉਹ ਵੱਖ-ਵੱਖ ਖੇਤਰਾਂ ਦੇ ਵਿੱਚ ਸਭ ਤੋਂ ਵੱਧ ਅੱਜ ਪਟਿਆਲਾ ਦਾ ਤਾਪਮਾਨ ਰਿਹਾ ਅਤੇ ਵੱਖ-ਵੱਖ ਖੇਤਰਾਂ ਦੇ ਵਿੱਚ ਆਪਾਂ ਅੰਦਾਜ਼ਨ ਗੱਲ ਕਰੀਏ ਤਾਂ 22 ਜਾਂ 23 ਤੋਂ ਲੈ ਕੇ 26 ਡਿਗਰੀ ਦੇ ਆਸ-ਪਾਸ ਜਿਹੜੇ ਵਿੱਚ ਵਿੱਚ ਤਾਪਮਾਨ ਨੇ ਜਿਹੜੇ ਉਹ ਦਰਜ ਕੀਤੇ ਗਏ ਨੇ। ਅਤੇ ਦੂਜੀ ਗੱਲ ਤੁਹਾਡੇ ਨਾਲ ਇਹ ਕਲੀਅਰ ਕਰ ਦਈਏ, ਜਿਹੜੇ ਦੋਸਤ ਮਿੱਤਰ ਹਜੇ ਕਹਿ ਰਹੇ ਨੇ ਕਿ ਠੰਡ ਹਜੇ ਸ਼ੁਰੂ ਹੋਣੀ ਹੈ ਜਾਂ ਕੁਝ ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਵੀ ਠੰਡ ਨੂੰ ਨਹੀਂ ਮੰਨ ਰਹੇ, ਉਹਨਾਂ ਲਈ ਇੱਕ ਜ਼ਰੂਰੀ ਬੇਨਤੀ ਹੈ ਕਿ ਠੰਡ ਨੂੰ ਮੰਨਣਾ ਸ਼ੁਰੂ ਕਰ ਦਿਓ। ਠੰਡ ਦੀ ਸ਼ੁਰੂਆਤ ਹੋ ਚੁੱਕੀ ਹੈ ਅੱਜ ਤੋਂ, ਕਿਉਂਕਿ ਉੱਤਰ ਪੱਛਮੀ ਹਵਾਵਾਂ ਜਿਹੜੀਆਂ ਉਹ ਚੱਲ ਪਈਆਂ ਨੇ, ਜਿਹੜੀਆਂ ਕਿ ਪਹਾੜੀ ਇਲਾਕਿਆਂ ਦੇ ਵਿੱਚੋਂ ਹੁੰਦੀਆਂ ਹੋਈਆਂ, ਜਿਹੜੀਆਂ ਕਿ ਲਹਿੰਦੇ punjab ਦੇ ਉੱਪਰਲੇ ਇਲਾਕੇ ਨੇ ਜਿਵੇਂ ਜੰਮੂ ਐਂਡ ਕਸ਼ਮੀਰ ਦੇ ਵਿੱਚੋਂ, ਉਹਨਾਂ ਦੇ ਵਿੱਚੋਂ ਹੁੰਦੀਆਂ ਹੋਈਆਂ ਇਹ punjab ਵੱਲ ਮੈਦਾਨੀ ਖੇਤਰਾਂ ਵੱਲ ਨੂੰ ਆਉਂਦੀਆਂ ਨੇ। ਅਤੇ ਉੱਥੇ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਇੱਕ ਸਿਸਟਮ ਜਿਹੜੀ ਲੰਘੀ ਹੈ, ਜਿਸ ਦੇ ਨਾਲ ਬਰਫ਼ਬਾਰੀ ਅਤੇ ਮੀਂਹ ਦੇ ਚੰਗੇ ਛਰਾਟੇ ਦੇਖਣ ਨੂੰ ਮਿਲੇ ਨੇ, ਤਾਂ ਉਹਨਾਂ ਦੇ ਨਾਲ ਜਿਹੜੇ ਆਪਾਂ ਕਹਿ ਸਕਦੇ ਹਾਂ ਉਹ ਟਕਰਾ ਕੇ ਹਵਾਵਾਂ ਥੱਲੇ ਨੂੰ ਆਉਂਦੀਆਂ ਨੇ ਅਤੇ ਉਹਨਾਂ ਦੇ ਨਾਲ ਉਹ ਠੰਡੀਆਂ ਹੁੰਦੀਆਂ ਨੇ, ਜਿਹਦੇ ਨਾਲ ਤਾਪਮਾਨ ਦੇ ਵਿੱਚ ਵੀ ਗਿਰਾਵਟ ਆਉਂਦੀ ਹੈ ਅਤੇ ਠੰਡ ਦੀ ਸ਼ੁਰੂਆਤ ਹੈ ਜਿਹੜੀ ਇਹਨਾਂ ਹਵਾਵਾਂ ਦੇ ਨਾਲ ਸ਼ੁਰੂ ਹੋ ਜਾਂਦੀ ਹੈ। ਅਤੇ ਉੱਤਰ ਪੱਛਮੀ ਹਵਾਵਾਂ ਵਧੀਆ ਚੰਗੀਆਂ ਖੁੱਲ੍ਹ ਕੇ ਅੱਜ ਚੱਲੀਆਂ ਨੇ ਵੱਖ-ਵੱਖ ਖੇਤਰਾਂ ਦੇ ਵਿੱਚ। ਮਾਝੇ ਅਤੇ ਦੁਆਬੇ ਦੇ ਵਿੱਚ ਤਾਂ ਚੰਗੀ ਧੁੱਪ ਵੀ ਦੇਖਣ ਨੂੰ ਮਿਲੀ ਅੱਜ, ਪਰੰਤੂ ਮਾਲਵੇ ਦੇ ਕੁਝ ਖੇਤਰਾਂ ਦੇ ਵਿੱਚ ਹਜੇ ਵੀ ਜਿਹੜੀ ਧੂੰਏਂ ਦੇ ਕਾਰਨ ਧੁੱਪ ਆ ਜਿਹੜੀ ਉਹ ਮੱਧਮ ਨਿਕਲੀ ਅਤੇ ਥੋੜ੍ਹੇ ਸਮੇਂ ਲਈ ਨਿਕਲੀ ਹੈ, ਪਰੰਤੂ ਨਿਕਲੀ ਜ਼ਰੂਰ ਹੈ। ਅਤੇ ਦੇਰ ਸ਼ਾਮ ਨੂੰ ਫਿਰ ਧੂੰਏਂ ਦੇ ਕਾਰਨ ਜਿਹੜੀ ਇਹ ਆਪਾਂ ਕਹਿ ਸਕਦੇ ਹਾਂ ਬੱਦਲ, ਇਹ ਆਪਾਂ ਬੱਦਲਾਂ ਦੇ ਰੂਪ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਸੀ ਜਿਹੜਾ ਬਣ ਗਿਆ। ਅਤੇ ਉਸ ਦਾ ਕਾਰਨ ਕੀ ਆ? ਇੰਡਸਟਰੀ ਦਾ ਵੀ ਧੂੰਆਂ ਹੋ ਗਿਆ ਉਹਦੇ ਵਿੱਚ, ਭੱਠਿਆਂ ਦਾ ਵੀ ਹੋ ਗਿਆ, ਜਿਹੜੇ ਫੈਕਟਰੀਆਂ ਨੇ ਜਿੱਥੇ ਪਰਾਲੀ ਨੂੰ ਇਕੱਠਾ ਕਰਕੇ ਵੀ ਜਲਾਇਆ ਜਾਂਦਾ, ਉੱਥੇ ਵੀ ਲਗਾਤਾਰ ਧੂੰਆਂ ਚੱਲਦਾ ਰਹਿੰਦਾ। ਅਤੇ ਦੂਜਾ ਖੇਤੀਬਾੜੀ ਦਾ ਧੂੰਆਂ ਵੀ ਜਿਹੜੇ ਰਹਿੰਦ ਖੂੰਹਦ ਦਾ ਹੁੰਦਾ, ਪਰੰਤੂ ਇਹ ਜ਼ਿਆਦਾਤਰ ਜਿਹੜਾ ਇਹ ਸਿਸਟਮ ਹੁੰਦਾ ਖੇਤੀਬਾੜੀ ਦੇ ਹੀ ਸਿਰ ਜਿਹੜਾ ਮੜ੍ਹ ਦਿੱਤਾ ਜਾਂਦਾ। ਦੋਸਤੋ, ਇਸ ਦੇ ਵਿੱਚ ਕੋਈ ਅਤਕਥਨੀ ਨਹੀਂ। ਸਰਕਾਰਾਂ ਵੱਲੋਂ ਝੋਨੇ ਨੂੰ ਲੇਟ ਕਰਨ ਦਾ, ਪਾਣੀ ਦੇ ਪੱਧਰ ਨੂੰ ਬਚਾਉਣ ਲਈ ਝੋਨਾ ਲੇਟ ਕੀਤਾ ਜਾਂਦਾ, ਪਰੰਤੂ ਝੋਨਾ ਇਹਨਾਂ ਦਿਨਾਂ ਦੇ ਵਿੱਚ ਨਹੀਂ ਪੱਕਦਾ ਸੀ। ਤੁਹਾਨੂੰ ਲਾਈਵ ਵੀਡੀਓ ਵੀ ਜਿਹੜੀ ਫੇਸਬੁੱਕ ID ਦੇ ਉੱਤੇ ਦਿਖਾਈ ਸੀ। ਅਤੇ ਦੂਜਾ ਜੇਕਰ ਉਸ ਨੂੰ ਪਹਿਲਾਂ ਲਾਉਂਦੇ ਤਾਂ ਜਿਹੜਾ ਧਰਤੀ ਹੇਠਲਾ ਪਾਣੀ ਦਾ ਪੱਧਰ ਉਹ ਵੀ ਘੱਟ ਜਾਂਦਾ। ਇਸ ਦੇ ਵਿੱਚ ਕਿਸਾਨ ਦੋਨੋਂ ਪਾਸੇ ਫਸ ਜਾਂਦਾ। ਇਸ ਕਰਕੇ ਇਹ ਕੁਦਰਤ ਦੇ ਹੱਥ ਆ ਕਿ ਆਪਾਂ ਅਜਿਹੇ ਫਸਲੀ ਜਿਹੜਾ ਚੱਕਰੀ ਹੈ ਆਪਾਂ ਕਹਿ ਸਕਦੇ ਹਾਂ, ਉਸ ਨੂੰ ਬਦਲਣਾ ਪਊਗਾ, ਪਰਿਵਰਤਨ ਲਿਆਉਣਾ ਪਊਗਾ। ਅਤੇ ਬਾਕੀ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਮੌਸਮ ਆ ਬਿਲਕੁਲ ਸਾਫ਼ ਅਤੇ ਖੁਸ਼ਕ ਰਹੂਗਾ, ਧੂੰਆਂ ਜ਼ਰੂਰ ਬਣਿਆ ਰਹੂਗਾ ਜਾਂ ਧੁੰਦਲਾਪਨ ਜਿਹੜਾ ਉਹ ਵੱਖ-ਵੱਖ ਖੇਤਰਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੂਗਾ। ਅਤੇ 25 ਜਾਂ 26 ਤਰੀਕ ਦੇ ਨੇੜੇ ਤੇੜੇ ਇੱਕ ਛੋਟੀ ਜਿਹੀ ਸਿਸਟਮੀ ਜਿਹੀ ਫੇਰ ਆ ਰਹੀ ਹੈ, ਜਿਹਦੇ ਨਾਲ ਕੋਈ ਜ਼ਿਆਦਾ ਵੱਡਾ ਭਾਰੀ ਪੰਜਾਬ ਦੇ ਉੱਤੇ ਜਿਹੜਾ ਹਜੇ ਤੱਕ ਆਪਾਂ ਕਹਿ ਸਕਦੇ ਹਾਂ ਮੀਂਹ ਦੀ ਸੰਭਾਵਨਾ ਤਾਂ ਨਹੀਂ ਲੱਗ ਰਹੀ। ਜੇਕਰ ਕੋਈ ਵੱਡਾ ਪ੍ਰਭਾਵ ਬਣਦਾ ਉਸ ਸਿਸਟਮ ਦਾ ਤਾਂ ਉਹ ਜ਼ਰੂਰ ਤੁਹਾਡੇ ਨਾਲ ਹਰ ਰੋਜ਼ ਦੀ ਤਰ੍ਹਾਂ ਵੀਡੀਓ ਦੇ ਵਿੱਚ ਸੈਟਲਾਈਟ ਦੇ ਉੱਤੋਂ ਜਾਣਕਾਰੀ ਜਿਹੜੀ ਦੇਖ ਕੇ ਸਾਂਝੀ ਕਰਦੇ ਰਹਾਂਗੇ। ਅਤੇ ਜੇਕਰ ਅੱਜ ਰਾਤ ਨੂੰ ਵੀ ਤਾਂ ਮੌਸਮ ਬਿਲਕੁਲ ਸਾਫ਼ ਅਤੇ ਖੁਸ਼ਕ ਰਹੂਗਾ, ਉੱਤਰ ਪੱਛਮੀ ਹਵਾਵਾਂ ਚੱਲ ਪੈਣਗੀਆਂ ਅਤੇ ਛੋਟੇ ਵੱਡੇ ਜਾਂ ਵੱਡੇ ਮੇਰੇ ਨਾਲ ਜਿੰਨੇ ਛੋਟੇ ਨੇ ਜਾਂ ਉਹ ਵੀ, ਜਾਂ ਜਿੰਨੇ ਵੱਡੇ ਬਜ਼ੁਰਗ ਨੇ ਜਾਂ ਮੇਰੇ ਹਾਣ ਦੇ ਦੋਸਤ ਮਿੱਤਰ ਨੇ, ਉਹ ਜ਼ਰੂਰ ਹੁਣ ਠੰਡ ਨੂੰ ਮੰਨਣਾ ਸ਼ੁਰੂ ਕਰ ਦੇਣ। ਜਿਹੜੇ ਆਪਣੇ ਗਰਮ ਕੱਪੜੇ ਨੇ ਉਹਨਾਂ ਨੂੰ ਪਾਉਣਾ ਸ਼ੁਰੂ ਕਰ ਦਿਓ, ਨਹੀਂ ਇਹ ਠੰਡ ਰਗੜ ਜੂਗੀ। ਠੰਡ ਕਹਿੰਦੇ ਹੁੰਦੇ ਨੇ, ਸਿਆਣਿਆਂ ਦਾ ਕਹਿਣਾ ਕਿ ਠੰਡ ਆਉਂਦੀ ਲੱਗਦੀ ਹੈ ਜਾਂ ਜਾਂਦੀ ਲੱਗਦੀ ਆ ਦੋਸਤੋ, ਕਿਉਂਕਿ ਜਦੋਂ ਠੰਡ ਦਾ ਪੂਰਾ ਜ਼ੋਰ ਹੁੰਦਾ ਉਸ ਸਮੇਂ ਤਾਂ ਆਪਾਂ ਉਸ ਨੂੰ ਸਮਝ ਲੈਂਦੇ ਹਾਂ, ਪਰੰਤੂ ਜਦੋਂ ਆਉਂਦੀ ਹੁੰਦੀ ਹੈ ਉਦੋਂ ਨਹੀਂ ਸਮਝਦੇ ਅਤੇ ਜਦੋਂ ਜਾਂਦੀ ਹੈ ਉਦੋਂ ਆਪਾਂ ਕਹਿੰਦੇ ਹਾਂ ਵੀ ਹੁਣ ਆਪਾਂ ਨੂੰ ਗਰਮੀ ਆਉਂਦੀ ਹੈ ਜਾਂ ਇਹ ਹੁੰਦਾ, ਪਰੰਤੂ ਇਹ ਠੰਡ ਆਉਂਦੀ ਅਤੇ ਜਾਂਦੀ ਇਸ ਤਰ੍ਹਾਂ ਲੱਗਦੀ ਹੈ। ਅਤੇ ਇਸ ਦੇ ਨਾਲ ਹੁਣ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਦੇ ਵਿੱਚ ਗਿਰਾਵਟ ਆ ਜਿਹੜੀ ਉਹ ਵੀ ਦਰਜ ਕੀਤੀ ਜਾਇਆ ਕਰੂਗੀ, ਦਿਨ ਦੇ ਤਾਪਮਾਨਾਂ ਦੇ ਵਿੱਚ ਵੀ ਅਤੇ ਰਾਤ ਦੇ ਤਾਪਮਾਨ ਦੇ ਵਿੱਚ ਵੀ। ਜਿਉਂ ਜਿਉਂ ਹੁਣ ਠੰਡ ਵਧੂਗੀ, ਰਾਤ ਦੇ ਤਾਪਮਾਨ ਨੇੜੇ ਹੋਰ ਡਾਊਨ ਹੁੰਦੇ ਜਾਣਗੇ, ਜਿਹੜੇ ਕਿ ਪਿਛਲੀ ਰਾਤ 11 ਡਿਗਰੀ ਦੇ ਆਸ-ਪਾਸ ਸੀ, ਹੋ ਸਕਦਾ ਕੱਲ੍ਹ ਨੂੰ 10 ਜਾਂ 9 ਡਿਗਰੀ ਦੇ ਆਸ-ਪਾਸ ਪੁੱਜ ਜਾਣ। ਬਾਕੀ ਦੋਸਤੋ, ਮੀਂਹ ਦਾ ਕੋਈ ਜ਼ਿਆਦਾ ਵੱਡਾ ਹੁਣ ਕਿਸੇ ਵੀ ਇਲਾਕੇ ਦੇ ਵਿੱਚ ਕੋਈ ਆਪਾਂ ਕਹਿ ਸਕਦੇ ਹਾਂ ਸਿਸਟਮ ਨਹੀਂ ਆਉਂਦਾ ਹੋਇਆ ਦਿਖਾਈ ਦੇ ਰਿਹਾ। ਮੌਸਮ ਬਿਲਕੁਲ ਸਾਫ਼ ਤੇ ਖੁਸ਼ਕ ਰਹੂਗਾ। ਉੱਤਰ ਪੱਛਮੀ ਹਵਾਵਾਂ ਲਗਾਤਾਰ 20 ਤਰੀਕ ਤੱਕ ਤਾਂ ਲਗਾਤਾਰ ਚੱਲਣਗੀਆਂ। ਉਸ ਤੋਂ ਬਾਅਦ ਜੇਕਰ ਚੇਂਜ ਹੁੰਦੀਆਂ ਨੇ ਤਾਂ ਉਹ ਵੀ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰ ਦਿਆ ਕਰਾਂਗੇ।
ਬਾਕੀ ਜਿਹੜੇ ਦੋਸਤਾਂ ਮਿੱਤਰਾਂ ਨੇ ਕੰਮ ਕਾਰ ਜਾਂ ਕਣਕ ਨੂੰ ਜਿਹੜੀ ਪਹਿਲਾਂ ਅਗੇਤੀ ਬੀਜੀ ਹੋਈ ਆ, ਉਸ ਨੂੰ ਪਾਣੀ ਪੂਣੀ ਲਾਉਣਾ ਤਾਂ ਉਹ ਲਾ ਸਕਦੇ ਨੇ, ਕਿਉਂਕਿ 25 ਤਰੀਕ ਤੱਕ ਹਜੇ ਤੱਕ ਜਿਹੜਾ ਕੋਈ ਵੀ ਨੇੜੇ ਤੇੜੇ ਤੁਸੀਂ ਲਾਈਵ ਸੈਟਲਾਈਟ ਦੇ ਵਿੱਚ ਦੇਖ ਸਕਦੇ ਹੋ, ਕੋਈ ਵੀ ਸਿਸਟਮ ਜਿਹੜਾ ਦਿਖਾਈ ਨਹੀਂ ਦੇ ਰਿਹਾ। ਬਾਕੀ ਆਪਾਂ ਲੈ ਚੱਲਦੇ ਹਾਂ ਤੁਹਾਨੂੰ ਦੂਸਰੇ ਸੈਟਲਾਈਟ ਦੇ ਉੱਤੇ, ਜਿਸ ਦੇ ਵਿੱਚੋਂ ਕੋਈ ਅਪਡੇਟ ਜਿਹੜੀ ਆਪਾਂ ਨੂੰ ਮਿਲਦੀ ਆ, 10 ਦਿਨ ਦੀ ਅਪਡੇਟ ਮਿਲਦੀ ਆ ਤਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਕਮੈਂਟ ਅਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਫੇਸਬੁੱਕ ਆਈਡੀ ਨੂੰ ਫੋਲੋ ਜ਼ਰੂਰ ਕਰਾਇਆ ਕਰੋ ਦੋਸਤੋ, ਤਾਂ ਜੋ ਸਾਨੂੰ ਸਪੋਰਟ ਮਿਲਦੀ ਰਹੇ। ਦੇਖ ਸਕਦੇ ਹੋ ਤੁਸੀਂ ਅੱਜ ਰਾਤ ਨੂੰ ਵੀ ਨਾਈਟ ਦੇ ਵਿੱਚ ਕੋਈ ਜਿਹੜੀ ਨਮੀ ਆ 7% ਆ, ਕੋਈ ਵੀ ਮੀਂਹ ਜਾਂ ਕੋਈ ਵੀ ਹਨੇਰੀ ਝੱਖੜ ਦੀ ਜਿਹੜੀ ਉਹ ਨਹੀਂ ਗੀ। ਸਿਰਫ ਬੱਦਲਵਾਈ ਜ਼ਰੂਰ 18 ਤਰੀਕ ਨੂੰ ਥੋੜ੍ਹੀ ਥੋੜ੍ਹੀ ਬਣੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਉਸ ਦਾ ਵੀ ਕੋਈ ਜ਼ਿਆਦਾ ਵੱਡਾ ਪ੍ਰਭਾਵ ਨਹੀਂ ਹੈਗਾ, ਉਹ ਵੀ ਦੇਖ ਸਕਦੇ ਹੋ ਤੁਸੀਂ। ਕਾਰਨ ਕੀ ਨੇ, ਜਿਹੜਾ ਹਲਕਾ ਹਲਕਾ ਜਿਹੜਾ ਸਮੋਗ ਜਿਹੀ ਜਿਹੜੀ ਉਹ ਬਣੀ ਹੋਈ ਦਿਖਾਈ ਦੇ ਰਹੀ ਹੈ। ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਦੋਸਤੋ, ਇਸੇ ਤਰ੍ਹਾਂ ਜੁੜੇ ਰਹੋ। 18 ਤਰੀਕ ਨੂੰ ਜਿਹੜਾ ਹਲਕਾ ਹਲਕਾ ਜਿਹਾ ਇਸ ਤਰ੍ਹਾਂ ਸਮੋਗ ਜਿਹੀ ਜਿਹੜੀ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਦਿਖਾਉਣ ਦੀ ਜਿਹੜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਇਹ ਦੇਖ ਸਕਦੇ ਹੋ। 18 ਤਰੀਕ ਨੂੰ ਹਲਕਾ ਹਲਕਾ ਜਿਹਾ ਬੱਦਲੀ ਸਿਸਟਮ ਹੈ ਜਿਹੜਾ ਥੋੜ੍ਹਾ ਥੋੜ੍ਹਾ ਕਈ ਕੁਝ ਕੁ ਇਲਾਕਿਆਂ ਦੇ ਵਿੱਚ ਜਿਹੜਾ ਧੂੰਏਂ ਦੇ ਉੱਤੇ ਦੇਖਣ ਨੂੰ ਮਿਲੂਗਾ, ਧੂੰਏਂ ਨੁਮਾ। ਉਸ ਤੋਂ ਬਾਅਦ 19 ਤਰੀਕ ਨੂੰ ਜਿਹੜਾ ਮੌਸਮ ਆ ਉਹ ਬਿਲਕੁਲ ਸਾਫ਼ ਆ, ਖੁਸ਼ਕ ਆ। 20 ਤਰੀਕ ਨੂੰ ਵੀ ਸਾਫ਼ ਆ ਅਤੇ ਖੁਸ਼ਕ ਆ, ਅਤੇ 21 ਤਰੀਕ ਨੂੰ ਵੀ ਤੇ ਜਿਹੜਾ ਮੌਸਮ ਸਾਫ਼ ਆ, 22 ਨੂੰ ਵੀ ਸਾਫ਼ ਹੈ। ਤੁਸੀਂ ਲਗਾਤਾਰ ਜਿਹੜੀਆਂ ਤਰੀਕਾਂ ਦੇ ਹਿਸਾਬ ਨਾਲ ਜਿਹੜਾ ਸਿਸਟਮ ਹੈ ਉਹ ਦੇਖ ਸਕਦੇ ਹੋ, 19 ਤਰੀਕ ਨੂੰ, 20 ਤਰੀਕ ਨੂੰ, 21 ਤਰੀਕ ਨੂੰ ਅਤੇ 22 ਤਰੀਕ ਨੂੰ। ਉਸ ਤੋਂ ਬਾਅਦ 23 ਨੂੰ ਇੱਕ ਸਿਸਟਮ ਹੀ ਜਿਹੜੀ ਛੋਟੀ ਜਿਹੀ ਬੱਦਲੀ ਸਿਸਟਮ ਹੀ ਜਿਹੜੀ ਉਹ ਪੈਦਾ ਹੋਊਗੀ। ਕੁਝ ਕੁ ਇਲਾਕਿਆਂ ਦੇ ਵਿੱਚ ਬੱਦਲਵਾਈ ਉਸ ਦੇ ਨਾਲ ਥੋੜ੍ਹੀ ਬਹੁਤ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ। ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। 23 ਤਰੀਕ ਨੂੰ ਜਿਹੜਾ ਇਹ ਸਿਸਟਮ ਹੀ ਜਿਹਾ ਪਹੁੰਚੀ ਹੈ। 24 ਨੂੰ ਮੌਸਮ ਬਿਲਕੁਲ ਸਾਫ਼ ਹੈ, ਖੁਸ਼ਕ ਹੈ। 25, 26 ਨੂੰ ਫੇਰ ਇੱਕ ਸਿਸਟਮ ਹੀ ਜਿਹੜੀ ਛੋਟੀ ਜਿਹੀ ਪਹੁੰਚ ਰਹੀ ਹੈ। ਇਹਨਾਂ ਦੀ ਅਪਡੇਟ ਜਿਹੜੀ ਆਪਾਂ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਿਹਾ ਕਰਾਂਗੇ। ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਦੋਸਤੋ, ਅਤੇ ਸਪੋਰਟ ਜ਼ਰੂਰ ਕਰਿਓ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਕੇ ਅਤੇ ਆਈਡੀ ਨੂੰ ਫੋਲੋ ਕਰਕੇ। ਇੰਨੀ ਕੁ ਜਾਣਕਾਰੀ ਦੇ ਨਾਲ ਦੋਸਤੋ, ਜੇਕਰ ਕੋਈ ਵੱਧ ਘੱਟ ਸ਼ਬਦ ਬੋਲਿਆ ਜਾਂਦਾ ਤਾਂ ਜ਼ਰੂਰ ਸਾਨੂੰ ਸੁਧਾਰ ਕਰਨ ਦੇ ਲਈ ਕਮੈਂਟ ਕਰਿਓ, ਅਤੇ ਮਾਫੀ ਚਾਹੁੰਦੇ ਹਾਂ ਤੁਹਾਤੋਂ, ਕਿਉਂਕਿ ਅਸੀਂ ਕੋਈ ਜ਼ਿਆਦਾ ਵੱਡੇ ਬੁਲਾਰੇ ਜਾਂ ਕੋਈ ਵਿਦਵਾਨ ਨਹੀਂ ਹੈਗੇ। ਇਸ ਕਰਕੇ ਜ਼ਰੂਰ ਤੁਹਾਤੋਂ ਜਿਹੜੀ ਅਪਡੇਟਾਂ ਦੇ ਜੋ ਸੈਟਲਾਈਟਾਂ ਦੇ ਮੁਤਾਬਕ ਜਾਣਕਾਰੀ ਦਿੰਦੇ ਹਾਂ, ਕਈ ਵਾਰੀ ਵੱਧ ਘੱਟ ਸ਼ਬਦ ਬੋਲਿਆ ਜਾਂਦਾ ਤਾਂ ਮਾਫੀ ਚਾਹੁੰਦੇ ਹਾਂ। ਤਦ ਤੱਕ ਲਈ ਰੱਬ ਰਾਖਾ, ਮਿਹਰਬਾਨੀ, ਧੰਨਵਾਦ।